ਟੀਮ ਸਾਡੀ ਤਿਆਰ ਹੋ ਗਈ ਆ ਤੇ ਬਸ ਫੌਜੀ ਸਾਹਿਬ ਨਹੀਂ ਆਏ, ਬਾਕੀ ਤਕਰੀਬਨ ਸਾਰੇ ਆ ਗਏ ਆ। ਤੇ ਗੁਰਦਿੱਤਾ ਭਾਰ ਹੈਗਾ ਤੇ ਇੱਕ ਜਿਹਦਾ ਸਹੁਰੇ ਜਾਣਾ ਉਹ ਨਹੀਂ ਆਇਆ ਤੱਕ। ਉਹ ਮੇਨ ਲਾਦਾ ਲਾਰਾ ਲਾ ਕੇ ਤੇ ਹੁਣ ਕਹਿੰਦਾ ਵੀ ਬਸ
ਚਾ ਚਾ ਮਲ ਵੇਦੇ ਤੇ ਪਾਣੀ ਤੋਂ ਵੀ ਜਾਈਏ।
ਆਪਣਾ ਪਾਣੀ ਪੂਣੀ ਭਰ ਲਿਓ ਵੀਰ। ਹਾਂ ਪੱਟੀ, ਅੱਜ ਤੇਰੀ ਉਂਗਲ ਘੁੰਮਣੀ ਚਾਹੀਦੀ ਪੂਰੀ। ਕਿੱਦਾਂ ਪੱਟੀ ਕਰੀ ਐ ਇਦਾਂ, ਸ਼ਾਬਾਸ਼। ਕਹ ਮਗਰ ਮਗਰ ਆਓ ਮੇਰੇ। ਆ ਸਾਰੇ ਜਣੇ ਮਗਰ ਮਗਰ ਆ ਰਹੇ ਪੱਟੀ ਦੇ। ਗੁਰਦੇ ਬਾਅਦ ਉਹਦੇ ਨਾਲ ਹੋ ਜਾਓ, ਜੀਤਪਾਲ ਦੇ ਨਾਲ ਹੋ ਜਾਓ।
ਮਾਸਟਰ ਮੁੜ ਕੇ ਨਾਲ ਨਹੀਂ ਮਿਲਿਆ ਇਹਨਾਂ।
ਪੱਟੀ, ਗੱਡੀ ਵਾਲੀ ਗੱਡੀ ਵਾਲੀ ਚਲਾ, ਮੂਵੀ ਵਾਲਾ ਪਿੱਛੇ ਰਹਿ ਗਿਆ, ਮੇਨ ਮੂਵੀ ਵਾਲਾ।
ਮੈਂ ਗਾੜੀ ਆ ਭਾਈ।
ਨਹੀਂ, ਨਿੱਕਾ ਮੂਵੀ ਵਾਲਾ, ਵੱਡਾ ਮੂਵੀ ਵਾਲਾ ਪਿੱਛੇ ਆ।
ਅੱਛਾ, ਉਹ ਡਰੋਨ ਵਾਲਾ।
ਉਹ ਨਾ ਡਰੋਨ ਵਾਲਾ ਉਹਨੇ ਉੱਪਰ ਦੀ ਲੰਘ ਜਾਣਾ।
ਉਹ ਸਪੈਸ਼ਲ ਮੰਗਾਇਆ, ਸਪੈਸ਼ਲ ਮੰਗਾਇਆ ਬਾਹਰੋਂ।
ਮੂਵੀ ਵਾਲੇ ਭਾਈ ਛੇਤੀ ਆਓ, ਤੁਹਾਨੂੰ ਡੀਕਣ ਦਾ, ਗੱਡੀ ਹੌਲੀ ਹੌਲੀ ਚੱਲਣ ਦੀ ਤੁਹਾਡੇ ਕਰਕੇ।
ਮਾਰਦੀ ਮਾਸਟਰ ਤੂੰ ਚੱਲ।
ਪੱਟੀ ਸਾਹਿਬ, ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਕਹਿੰਦੇ ਵੀ ਚਿਰ ਬਾਅਦ ਜੁੜੇ ਆ ਤੁਹਾਡੇ ਨਾਲ ਤੇ ਸਾਰਿਆਂ ਨੂੰ ਜੂਸ ਪਿਆਉਣਾ ਵਾ। ਜਿੰਨੀ ਸੰਗਤ ਆਈ ਲੋਕਾਂ ਨੂੰ ਸਾਰਿਆਂ ਨੂੰ ਜੂਸ ਪਿਆਇਆ ਜਾਊਗਾ।
ਅੰਬ ਖਾਣੇ ਜਾਂ ਅੰਬ?
ਪ੍ਰਧਾਨ ਸਾਹਿਬ ਕੋਈ ਵਿਚਾਰ ਦੋ ਆਪਣੇ।
ਉਹ ਵਿੱਚ ਪਾ ਲਈਏ, ਵਿੱਚ ਪਾ ਲਈਏ। ਅੰਬ ਵੀ ਪੈ ਜੂ ਵਿੱਚ।
ਪ੍ਰਧਾਨ ਸਾਹਿਬ,
ਅੰਬ ਕੱਟ ਕੇ ਨਾ ਬਾਈ।
ਫੌਜੀ ਸਾਹਿਬ, ਆਹਾ ਬੱਲੇ ਫੌਜੀ ਸਾਹਿਬ, ਵੇਖਿਓ ਕਿਤੇ, ਵੇਖਿਓ ਕਿਤੇ ਕਰਕੇ ਫਲਾਈ ਨਾ ਹੋ ਜੇ। ਹੈਂ, ਉਹ ਤਾਂ ਅਗਲੇ ਦੋ ਭਜਾਈ ਜਾਂਦੇ ਆ। ਹਾਂ
ਨਾ ਤੂੰ ਛੱਡ, ਇੱਕ ਤੂੰ ਛੱਡ ਲੈ, ਇੱਕ ਮੈਂ ਛੱਡ ਲੈਂਦਾ।
ਆਪਾਂ ਹੈਂਡਲ ਛੱਡੇ ਆ। ਲੋ ਜੀ, ਸੰਗਤ ਪਹੁੰਚ ਚੁੱਕੀ ਆ ਗੁਰਦੁਆਰਾ ਢਾਬ ਸਾਹਿਬ ਮਾੜੀ ਕੰਬੋਕੇ। ਹਾਂ ਸ਼ਾਬਾ ਪੱਟੀ, ਖਿੱਚਦੇ ਖਿੱਚਦੇ ਕੰਮ ਨੂੰ। ਹੁਣ ਸਹੁਰੇ ਆ ਗਏ ਤਾਂ ਤੂੰ ਪਛਾਣ ਨੂੰ ਕਰਦਾ ਵਾ। ਛੇਤੀ ਛੇਤੀ ਖਿੱਚ, ਗਿੰਦਾ ਉੱਤੇ ਚੜਦਾ ਹੁੰਦਾ ਤੇਰੇ।
ਜਿੰਦੇ ਨੀਲੇ ਰੰਗ ਦਾ ਹੀ।
ਹੁਣ ਤੇ ਲ- ਮੈਂ ਨਾ ਪੂਰੀ ਗੱਲ ਆ ਤੇ ਨਵੀਂ ਗੱਡੀ ਦਿੱਤੀ ਭਾਈ ਦਿਲਬਾਗ ਨੇ, ਕਹਿੰਦੇ ਤੂੰ ਬਹੁ ਸਹੁਰੇ ਚੱਲਿਆ ਸਾਈਕਲ ਤੇ ਪਹਿਲੀ ਵਾਰ। ਸੰਗਤ ਪਹੁੰਚ ਚੁੱਕੀ ਆ ਜੀ ਗੁਰਦੁਆਰਾ ਭਾਈ ਤਾਰਾ ਸਿੰਘ ਜੀ ਦੇ।
ਕਾਹੂ ਬਿਹਾਵੈ ਰੰਗ ਰਸ ਰੂਪ। ਕਾਹੂ।
ਪ੍ਰਧਾਨ ਸਾਹਿਬ, ਜਦੋਂ ਅਸੀਂ ਜਾਂਦੇ ਨਹੀਂ ਯਾਤਰਾ ਤੇ ਅਨੰਦਪੁਰ ਸਾਹਿਬ ਸਾਬੋ ਕੀ ਤਲਵੰਡੀ, ਤੇ ਤੇਰੇ ਜੀ ਨੂੰ ਕੁਛ ਨਹੀਂ ਹੁੰਦਾ?
ਬੜਾ ਜੀ ਨੂੰ ਹੋ ਗਿਆ, ਬੜਾ ਹੁੰਦਾ ਹੁੰਦਾ ਘਰੇ ਬਹਿ ਕੇ।
ਤੇ ਫਿਰ ਕੀ ਕਰਦਾ ਹੁੰਦਾ ਸੀ?
ਪਰ ਇਦਾਂ ਵੀਡੀਓ ਬੜੀ ਵੇਖ ਕੇ ਦਿਲ ਨੂੰ ਤਰਵਾਸਾ।
ਨਹੀਂ ਤੇ ਆਉਂਦਾ ਕਿਉਂ ਨਹੀਂ ਰਿਹਾ?
ਉਹ ਤਾਂ ਮਜਬੂਰੀ ਚਾਚਾ,
ਹਾਏ ਹਾਏ, ਐਡੀ ਵੱਡੀ ਮਜਬੂਰੀ। ਚਲੋ ਉਹ ਵੀ ਜਾਇਜ਼ ਆ ਵੀ ਨਵਾਂ ਨਵਾਂ ਵਿਆਹ ਆ, ਤਿੰਨ ਚਾਰ ਮਹੀਨੇ ਘੁੰਮਣਾ, ਫਿਰ ਭੈਣ ਸਾਡੀ ਨੇ ਮੁੜ ਕੇ ਬਾਹਰ ਚਲ ਜਾਣਾ ਸੀ ਤੇ ਫਿਰ ਔਖਾ ਸੀ।
ਕੰਮ ਕਾਰ ਟਾਈਮ ਦੇਣਾ ਪੈਂਦਾ ਤਾਂ ਕਰਕੇ। ਹਾਂ, ਇਸੇ ਕਰ ਇਸੇ ਕਰਕੇ ਨਹੀਂ ਆਉਂਦਾ ਰਿਹਾ।
ਹਾਂ, ਹੁਣ ਵੀਰ ਫ੍ਰੀ ਹੋ ਚੁੱਕਾ ਵਾ ਤੇ ਹੁਣ ਸਾਰੀਆਂ ਯਾਤਰਾ ਕਰਿਆ ਕਰੂਗਾ ਸਾਡੇ ਨਾਲ। ਹੈ ਪ੍ਰਧਾਨ ਸਾਹਿਬ, ਸਾਰੀਆਂ ਯਾਤਰਾ ਜਾਓਗੇ ਨਾ? ਖਿੱਚ ਕੇ ਰੱਖੋ ਕੰਮ ਨੂੰ ਹੁਣ। ਪ੍ਰਧਾਨ ਸਾਹਿਬ, ਜਦੋਂ ਅਸੀਂ ਜਾਂਦੇ ਨਹੀਂ ਯਾਤਰਾ ਤੇ ਅਨੰਦਪੁਰ ਸਾਹਿਬ ਸਾਬੋ ਕੀ ਤਲਵੰਡੀ, ਤੇ ਤੇਰੇ ਜੀ ਨੂੰ ਕੁਛ ਨਹੀਂ ਹੁੰਦਾ?
ਬੜਾ ਜੀ ਨੂੰ ਹੋ ਗਿਆ, ਬੜਾ ਹੁੰਦਾ ਹੁੰਦਾ ਘਰੇ ਬਹਿ ਕੇ।
ਤੇ ਫਿਰ ਕੀ ਕਰਦਾ ਹੁੰਦਾ ਸੀ?
ਪਰ ਇਦਾਂ ਵੀਡੀਓ ਬੜੀ ਵੇਖ ਕੇ ਦਿਲ ਨੂੰ ਤਰਵਾਸਾ।
ਨਹੀਂ ਤੇ ਆਉਂਦਾ ਕਿਉਂ ਨਹੀਂ ਰਿਹਾ?
ਉਹ ਤਾਂ ਮਜਬੂਰੀ ਚਾਚਾ,
ਹਾਏ ਹਾਏ, ਐਡੀ ਵੱਡੀ ਮਜਬੂਰੀ। ਚਲੋ ਉਹ ਵੀ ਜਾਇਜ਼ ਆ ਵੀ ਨਵਾਂ ਨਵਾਂ ਵਿਆਹ ਆ, ਤਿੰਨ ਚਾਰ ਮਹੀਨੇ ਘੁੰਮਣਾ, ਫਿਰ ਭੈਣ ਸਾਡੀ ਨੇ ਮੁੜ ਕੇ ਬਾਹਰ ਚਲ ਜਾਣਾ ਸੀ ਤੇ ਫਿਰ ਔਖਾ ਸੀ।
ਕੰਮ ਕਾਰ ਟਾਈਮ ਦੇਣਾ ਪੈਂਦਾ ਤਾਂ ਕਰਕੇ। ਹਾਂ, ਇਸੇ ਕਰ ਇਸੇ ਕਰਕੇ ਨਹੀਂ ਆਉਂਦਾ ਰਿਹਾ।
ਹਾਂ, ਹੁਣ ਵੀਰ ਫ੍ਰੀ ਹੋ ਚੁੱਕਾ ਵਾ ਤੇ ਹੁਣ ਸਾਰੀਆਂ ਯਾਤਰਾ ਕਰਿਆ ਕਰੂਗਾ ਸਾਡੇ ਨਾਲ। ਹੈ ਪ੍ਰਧਾਨ ਸਾਹਿਬ, ਸਾਰੀਆਂ ਯਾਤਰਾ ਜਾਓਗੇ ਨਾ? ਖਿੱਚ ਕੇ ਰੱਖੋ ਕੰਮ ਨੂੰ ਹੁਣ।
ਮੈਂ ਫੌਜੀ ਸਾਹਿਬ, ਤੁਸੀਂ ਏਡੇ ਬੰਦੇ ਬਾਬਾ ਦੇ, ਮੈਂ ਨਹੀਂ
ਪੱਟੀ ਪ੍ਰਧਾਨ ਦੇ ਸਹੁਰੇ ਆਏ ਆ ਸੰਗਤ, ਪ੍ਰਾਹੁਣਾ ਪ੍ਰਾਹੁਣਾ ਆਈ ਅੱਜ।
ਹੋਰ ਪ੍ਰਾਹੁਣਾ ਸਾਹਿਬ ਗੱਲਬਾਤ ਕੋਈ ਤੇ ਬੜਾ ਚਿਰ ਤੋਂ ਪਹਿਲਾਂ ਮੈਂ ਆਉਣਾ ਤੇ ਬੜਾ ਲੇਟ ਕੰਮ ਯਾਰ।
ਆ ਲੈ ਘੁਮਾ ਕੇ ਸਾਰੇ ਪਿੱਛੇ ਰੁਕੇ ਆ ਬਾਬੇ ਦੇ ਤੇ ਬਾਬੇ ਸੁੱਖਾ ਸਿੰਘ ਬਾਬੇ ਸੁੱਖਾ ਮਾੜੀ ਜਿਹੜਾ
ਬਾਬੇ ਦੀਪ ਸਿੰਘ ਦੇ। ਅੱਛਾ ਅੱਛਾ,
ਪੂਰਾ ਖੁਸ਼ੀ ਪ੍ਰਧਾਨ ਹੈ ਤੇ ਗੱਲ ਟੁੱਟਣ ਦਿੰਦਾ ਕਿਤੇ
ਕੈਰੋਂ ਝਾੜ ਸਾਹਿਬ ਗੁਰਦੁਆਰਾ ਨਹੀਂ ਹੈ, ਉਹਦੇ ਬਾਬੇ ਸੇਵਾਦਾਰ ਉੱਥੇ ਮਾੜੀ ਦਾ ਨਾ ਬਾਬਾ ਬਾਬਾ ਸਰਜੀਤ ਸਿੰਘ ਮਾੜੀ ਦਾ।
ਲੈ
ਬਲਵਿੰਦਰ ਸਿੰਘ।
ਨਹੀਂ ਨਹੀਂ, ਜਿਹੜਾ ਸਾਡੇ ਕੈਰੋਂ ਝਾੜ ਸਾਹਿਬ ਹੈ, ਉਹਨਾਂ ਕੋਲ ਸੇਵਾ ਨਾ, ਉਹਨਾਂ ਕੋਲ ਸੇਵਾ ਨਾ ਇੱਥੇ ਤੇ ਉਹਨੇ ਆਪਾਂ ਛੱਡਣਾ ਨਹੀਂ ਚਾਹ ਤੋਂ ਬਿਨਾਂ।
ਹਾਂ, ਉਹ ਮਾੜੀ ਦਾ।
ਹੈ ਯਾਦ ਕਿਆ ਪੂਰੀ ਗੱਲਬਾਤ ਆ ਕਿ ਨਹੀਂ ਵੀਰ ਦੀ? ਅੱਜ ਤੇ ਪੂਰੀ ਐ ਵੇ। ਸਮੋਸਾ ਹੱਥ 'ਚ ਫੜਿਆ ਹੀ ਚਮਚਾ
ਵਿੱਚੋਂ ਆਲੂ ਕਰਕੇ ਖਾਣ ਡਿਆ ਈ।
ਚਟਨੀ ਕੱਲੀ ਖਾਈ ਨਾ ਸਮੋਸਾ।
ਪੂਛ ਬੜੀ ਸਮੋਸੇ ਦੀ ਪੂਛ ਬੜੀ।
ਉਹ ਅਲਟਰਾ ਅਲਟਰਾ
ਉਹ ਗੱਲ ਅੱਜ
ਕਿਤੇ ਨਹੀਂ ਭਾਈ ਦਾ ਸਮੋਸਾ ਪੱਟੀ।
ਉਹ ਬਾਈ ਮੈਂ ਬਾਹਰ ਨੂੰ ਨਿਕਲ ਜੇ।
ਪਿੰਡ ਵਾਂ ਗੁਰਦੁਆਰਾ ਬਾਬਾ ਤਾਰਾ ਸਿੰਘ ਜੀ ਦੇ ਦਰਸ਼ਨ ਕਰਕੇ ਵਾਪਸ ਗੁਰਦੁਆਰਾ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਤੇ ਫਿਰ ਇੱਥੇ ਸੰਗਤ ਆ ਗਈ ਆ। ਇੱਥੇ ਬਾਬਿਆਂ ਹੁਕਮ ਕੀਤਾ ਸੀ ਕਿ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ, ਤੇ ਪ੍ਰਸ਼ਾਦਾ ਪਾਣੀ ਛਕ ਕੇ ਸੰਗਤ ਹੁਣ ਅੱਗੇ ਜਾਵੇਗੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਦੀਨੇ ਤਾਪ ਨਿਵਾਰਨ ਹਰਾ, ਦੁੱਖ ਹਰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦਰੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਵਾਹਿਗੁਰੂ। ਦਾਨ ਜੋਤ ਇਹ ਜੋਤ ਨੇ ਆਸਰਿਆਂ ਦੇ ਆਸਰੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਦੇ ਹਜ਼ੂਰ ਦਾਸ ਬੇਨਤੀ ਜੋੜੀ, ਆਪ ਜੀ ਦੀਆਂ ਸੰਗਤਾਂ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਬਾ ਤਾਰੂ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਗਏ ਨੇ। ਆਪ ਜੀ ਨੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਇਸੇ ਤਰ੍ਹਾਂ ਆਪ ਜੀ ਨੇ ਅੱਗੇ ਵਾਸਤੇ ਵੀ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਬਲ ਬੁੱਧੀ ਉਦਮ ਬਖਸ਼ਣਾ, ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਚਰਨ ਸ਼ਰਨ ਗੁਰੂ ਚਰਨ ਸ਼ਰਨ ਗੁਰੂ ਪੈਂ ਚਰਨ ਸ਼ਰਨ ਗੁਰੂ ਪੈਂਡਾ ਇੱਕ ਜਾਏ ਇੱਕ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਵਾਲੀਆਂ ਰਹਿਮਤਾਂ ਬਖਸ਼ਿਸ਼ਾਂ ਕਰਨੀਆਂ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣੇ, ਬਾਣੀ ਬਾਣੇ ਨਾਲ ਜੋੜਨਾ। ਇਸੇ ਤਰ੍ਹਾਂ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਬਲ ਬੁੱਧੀ ਉਦਮ ਬਖਸ਼ਣਾ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਮਿਲਣੇ ਜਿਨ੍ਹਾਂ ਨੇ ਆਪ ਦਾ ਨਾਮ ਚਿੱਤੇ ਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।